ਛੱਬੀ ਜਨਵਰੀ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰ ਚੈਕਿੰਗ ਕੀਤੀ ਜਾ ਰਹੀ ਹੈ, ਰੇਲਵੇ ਟਰੈਕ ਉੱਤੇ ਹੋਏ ਧਮਾਕੇ ਦੀ ਘਟਨਾ ਤੋਂ ਬਾਅਦ ਜੀਆਰਪੀ ਵੱਲੋਂ ਸਿਟੀ ਸਟੇਸ਼ਨ ਅਤੇ ਕੈਂਟ ਸਟੇਸ਼ਨ ਦੇ ਉੱਤੇ ਚੈਕਿੰਗ ਵਧਾ ਦਿੱਤੀ ਗਈ ਹੈ। ਰੇਲਵੇ ਸਟੇਸ਼ਨ ਉੱਤੇ ਪੁਲਿਸ ਟੀਮ ਵੱਲੋਂ ਚਲਾਏ ਗਏ ਚੈਕਿੰਗ ਅਭਿਆਨ ਦੌਰਾਨ ਜਿੱਥੇ ਮੁਸਾਫਿਰਾਂ ਅਤੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਦੇ ਨਾਲ-ਨਾਲ ਸਟੇਸ਼ਨ ਦੇ ਹਰ ਥਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ ਹੈ, ਉੱਥੇ ਸਟੇਸ਼ਨ ਤੇ ਆਉਣ ਵਾਲੀ ਟ੍ਰੇਨਾਂ ਦੇ ਵਿੱਚ ਵੀ ਚੈਕਿੰਗ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ।
ਜੀ ਬਿਲਕੁਲ ਜੀ ਬਿਲਕੁਲ, ਇਹ ਅ, ਸਾਡੇ ਬਹੁਤ ਕੁਝ ਇਹੋ ਜਿਹੀ ਇਨਪੁਟਸ ਵੀ ਆ ਰਹੀਆਂ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਤੇ ਅ, ਛੱਬੀ ਜਨਵਰੀ ਦਾ ਮੌਕਾ ਬਹੁਤ ਸੈਂਸਿਟਿਵ ਹੁੰਦਾ ਹੈ ਤੇ ਅਸੀਂ ਇਸ ਕਰਕੇ ਬਹੁਤ ਹੀ ਬਰੀਕੀ ਨਾਲ ਚੈਕਿੰਗ ਕਰਕੇ ਚੈਕਿੰਗ ਚਲਾ ਰਹੇ ਹਾਂ। ਆਪਣੇ ਮੁਲਾਜ਼ਮਾਂ ਨੂੰ ਅਸੀਂ ਬਰੀਫ ਕੀਤਾ ਰਿਗਾਰਡਿੰਗ ਦਿਸ ਨਾ ਕੋਈ ਸਮਾਨ, ਕੋਈ ਸ਼ੱਕੀ ਚੀਜ਼ ਹੈ, ਕੋਈ ਸ਼ੱਕੀ ਵਿਅਕਤੀ ਹੈ, ਕੋਈ ਵੀ ਚੀਜ਼ ਸਾਡੀ ਅੱਖਾਂ ਚੋਂ ਨਿਕਲ ਨਿਕਲੇ ਨਾ, ਅਸੀਂ ਇਸ ਨੂੰ ਬਰੀਕੀ ਨਾਲ ਅਸੀਂ ਐਕਸਪਲੇਨ ਕੀਤਾ ਕਿ ਇਸ ਨੂੰ ਚੈੱਕ ਕਰਨਾ। ਜੀ ਦੇਖੋ, ਸਟੇਸ਼ਨ ਤੇ ਤਾਂ ਅਸੀਂ ਆਲਰੇਡੀ ਕਰ ਹੀ ਰਹੇ ਹਾਂ ਅਸੀਂ ਚੈਕਿੰਗ। ਇਸ ਤੋਂ ਨਾਲ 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 ਅਸੀਂ ਜਿਹੜਾ ਰੇਲਵੇ ਟਰੈਕ ਹੈਗਾ ਹੈ, ਅਸੀਂ ਉਸ ਨੂੰ ਵੀ ਅ, ਉਹਦੀ ਟਰੈਕ ਪੈਟਰੋਲਿੰਗ ਕਰਵਾ ਰਹੇ ਹਾਂ ਸੋ that ਕਿ ਉੱਥੇ ਕੋਈ ਇਹੋ ਜਿਹੀ ਚੀਜ਼ ਨਾ ਲੱਗੀ ਹੋਵੇ ਜਿਸ ਨਾਲ ਕਿਸੇ ਰੇਲਵੇ ਪ੍ਰਾਪਰਟੀ ਨੂੰ, ਟ੍ਰੇਨ ਵਗੈਰਾ ਨੂੰ ਕੋਈ ਨੁ- ਨੁਕਸਾਨ ਪਹੁੰਚ ਸਕੇ। ਜੀ ਜੀ ਇਹਦੇ ਲਈ ਵੀ ਸਾਡਾ ਚੱਲ ਰਹੀ, ਸਾਡੀ ਫੋਰਸ ਸਾਨੂੰ ਹੋਰ ਮਿਲੇਗੀ ਜੀ। ਸਾਡੇ ਸੀਨੀਅਰ ਅਫਸਰਾਂ ਨੇ ਗੱਲ ਕੀਤੀ ਹੈ, ਸਾਨੂੰ ਹੋਰ ਫੋਰਸ ਦੇ ਰਹੇ ਆ ਤੇ ਉਹ ਵੀ ਅਸੀਂ ਇਨਕਰੀਜ਼ ਕਰਾਂਗੇ ਜੀ ਫੋਰਸ। ਦੇਖੋ ਜੀ, ਸਰਚ ਦੌਰਾਨ ਬੇਸਿਕਲੀ ਸ਼ੱਕੀ ਕੋਈ ਵੀ ਚੀਜ਼ ਸਸਪੈਕਟਡ ਹੈਗੀ ਹੈ, ਕੋਈ ਵਸਤੂ ਹੈ, ਕੋਈ ਵਿਅਕਤੀ ਹੈ, ਤਾਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਅ, ਅਸੀਂ ਕਰ ਰਹੇ ਹਾਂ ਕਿ ਕੋਈ ਇਹੋ ਜਿਹੀ ਚੀਜ਼ ਜਿਹੜੀ ਅੱਖੋਂ ਪਰੋਖੇ ਨਾ ਹੋ ਸਕੇ। ਜੀ ਬਿਲਕੁਲ ਬਿਲਕੁਲ, ਇਹ ਸਭ ਤੋਂ ਇੰਪੋਰਟੈਂਟ ਗੱਲ ਹੈ ਜੀ। ਦੇਖੋ, ਜੇ ਸਾਡਾ ਅਸੀਂ ਤਾਂ ਹੀ ਸਕਸੈਸਫੁਲ ਹੋ ਸਕਦੇ ਜੇ ਲੋਕ, ਪੈਸੇਂਜਰ ਸਾਡੇ ਨਾਲ ਸਹਿਯੋਗ ਕਰਨਗੇ, ਜੇ ਉਹ ਉਹ ਵੀ ਨਾਲ ਅਲਰਟ ਹੋ ਕੇ ਆਪਣਾ ਸਫ਼ਰ ਕਰਨਗੇ, ਅਲਰਟ ਹੋ ਕੇ ਆਪਣਾ ਕਿਤੇ ਵੀ ਬੈਠੇ ਆ ਤਾਂ ਅਲਰਟ ਰਹਿਣ। ਜੇ ਉਹਨਾਂ ਦੇ ਧਿਆਨ 'ਚ ਕੋਈ ਚੀਜ਼ ਆਉਂਦੀ ਹੈ ਤਾਂ ਸਾਨੂੰ ਪੂਰੀ ਅਪੀਲ ਹੈ ਸਾਡੀ ਕਿ ਸਾਨੂੰ ਕੰਟੈਕਟ ਕਰਨ, ਸਾਨੂੰ ਦੱਸਣ। ਜੀਆਰਪੀ ਆਰਪੀਐਫ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ, ਕਿਸੇ ਵੀ ਸ- ਸਥਿਤੀ ਵਾਸਤੇ ਅਸੀਂ ਉਹਨਾਂ ਲਈ ਹਾਜ਼ਰ ਹੈਗੇ ਜੀ। ਜੀ ਨੰਬਰ ਸਾਡੇ ਇੱਥੇ ਡਿਸਪਲੇ ਕੀਤੇ ਹੋਏ, ਲੋਕਲ ਜਿਹੜੇ ਸਾਡੇ ਐਸਐਚਓ ਹੈਗੇ, ਆਰਪੀਐਫ ਦੇ ਹੈਗੇ, ਡਿਸਪਲੇ ਕੀਤੇ ਹੋਏ ਆ। ਬਾਕੀ ਇੱਕ ਸੌ ਉਨਤਾਲੀ ਇਹਨਾਂ ਦਾ ਹੈਲਪਲਾਈਨ ਨੰਬਰ, ਉਸ ਤੇ ਵੀ ਕਰ ਸਕਦੇ ਜੀ। ਹਾਂਜੀ।